ਤੇ ਜਿਵੇਂ ਕਿ ਅੱਜ ਢਾਹ ਲੱਗੀ ਗਈ ਇੱਥੇ, ਤੇ ਜੋ ਕਿ ਅੱਜ ਬੋਰੇ ਬੰਨ੍ਹ ਕੇ ਇੱਥੇ ਲਾਏ ਗਏ ਸੀਗੇ ਤੇ ਉਹ ਵੀ ਰੁੜ੍ਹ ਵਿੱਚ ਗਏ, ਤੇ ਕੀ ਕਹਿਣਾ ਚਾਹੁੰਦੇ ਇਹਦੇ ਵਿੱਚ ਤੁਸੀਂ?
ਲਗਾਤਾਰ ਐਫਰਟ ਲੱਗ ਰਹੇ, ਚੱਲ ਰਹੇ ਨੇ ਸਾਡੇ। ਬੋਰੀਆਂ ਦੇ ਕ੍ਰੇਟ ਭਰ ਕੇ ਲਾਤੇ, ਬ੍ਰਸ਼ ਬੋਰਡ ਲਾਤੀ, ਕੰਟੀਨਿਊਸ ਨਿਗਰਾਨੀ ਕਰ ਰਹੇ ਹਾਂ ਇਹਦੀ। ਜਿਵੇਂ ਹੋਰ ਲੋੜ ਪਊਗੀ, ਹੋਰ ਲਗਾਵਾਂਗੇ, ਇਹਨੂੰ ਸਹੀ ਕਰਾਂਗੇ।
ਨਹੀਂ, ਕਿਤੇ ਇਹ ਖਤਰਾ ਨਾ ਹੋਵੇ, ਜਿਵੇਂ ਸਰਹਾਲੀ ਕਲੋਨੀ ਖਤਰਾ ਹੋਇਆ ਅੱਜ, ਤੇ ਉਵੇਂ ਕੱਲ੍ਹ ਨੂੰ ਇਹ ਖਤਰਾ ਨਾ ਹੋ ਜਾਵੇ।
ਕਰ ਰਹੇ ਹਾਂ ਜੀ, ਪੂਰੀ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਠੀਕ ਕਰਨ ਦੀ।
ਸਰ, ਕੋਸ਼ਿਸ਼ ਤਾਂ ਤੁਸੀਂ ਕਰ ਰਹੇ, ਕਿ ਪੱਥਰ ਲਗਾ ਕੇ ਕੋਸ਼ਿਸ਼ ਕਰ ਰਹੇ ਕਿਵੇਂ ਕਿ ਮਿੱਟੀ ਦੇ ਆਪਣੇ ਥੈਲੇ ਭਰ ਕੇ?
ਈਸੀ ਬੈਗਸ ਭਰ ਕੇ ਲਗਾ ਰਹੇ ਹਾਂ।
ਕੁਲਦੀਪ ਸਿੰਘ, ਸਰਪੰਚ ਗੜ੍ਹੀ ਫਾਜ਼ਿਲ।
ਅੱਛਾ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇਸ ਟਾਈਮ ਸਤਲੁਜ ਬੰਨ੍ਹ ਖੜ੍ਹੇ ਨੇ ਤੇ ਮੁਲਾਜ਼ਮਾਂ ਕੋਲ ਇਸ ਟਾਈਮ ਕ੍ਰੇਟ ਵੀ ਘੱਟ ਦਿਖ ਰਹੇ ਨੇ।
ਨਹੀਂ, ਦੇਖੋ ਜੀ, ਅਸੀਂ 10 ਦਿਨਾਂ ਦੇ ਇੱਥੇ ਹੀ ਆ। ਅਫਸਰ ਲੋਕ ਵੀ ਸਾਰੇ ਕੋਲ ਬੈਠੇ, ਆਲੇ ਦੁਆਲੇ ਬੈਠੇ ਆ ਸਭ, ਇਹ ਵੀ ਇੱਥੇ ਹੀ ਆ। ਠੀਕ ਆ, ਅੱਜ ਸਥਿਤੀ ਹੋਈ ਸੀਗੀ ਨਾਜ਼ੁਕ, ਬੰਨ੍ਹ ਟੁੱਟਣ ਲੱਗਿਆ ਸੀਗਾ, ਨਾਲੇ ਪ੍ਰਸ਼ਾਸਨ ਸਾਡਾ ਨਾਲੇ ਤੁਰ ਪਿਆ, ਨਾਲੇ ਅਸੀਂ ਤੁਰ ਪਏ, ਉਹਨੂੰ ਅਸੀਂ ਕੰਟਰੋਲ 'ਚ ਕਰ ਲਿਆ।
ਨਹੀਂ, ਜਿੱਦਾਂ ਅਸੀਂ ਦੇਖਿਆ ਗਿਆ ਜੋ ਇਸ ਟਾਈਮ ਬੋਰੇ ਲਗਾਏ ਗਏ ਸੀਗੇ ਤੇ ਉਹ ਵੀ ਰੁੜ੍ਹ ਗਏ ਸੀਗੇ, ਤੇ ਹੁਣ ਇਹਨਾਂ ਕੋਲ ਕ੍ਰੇਟ ਵੀ ਇਸ ਟਾਈਮ ਘੱਟ ਆ।
ਨਹੀਂ, ਨਹੀਂ, ਚੱਲ ਰਹੇ ਕ੍ਰੇਟ, ਤੁਸੀਂ ਦੇਖੋ ਜੀ ਜਾ ਕੇ, ਅਸੀਂ
ਨਹੀਂ, ਕ੍ਰੇਟ ਇਸ ਟਾਈਮ ਉੱਥੇ ਕ੍ਰੇਟ ਕੋਈ ਨਹੀਂ ਹੈਗਾ, ਤਾਂ ਕ੍ਰੇਟ ਇੱਥੇ ਹੀ ਬਣਿਆ ਪਿਆ, ਜਿੰਨੇ ਵੀ ਬਣੇ ਪਏ ਆ ਉੱਥੇ ਕ੍ਰੇਟ।
ਲੱਗ ਰਹੇ ਆ ਨਾ, ਹੁਣ ਕੋਈ ਪ੍ਰਸ਼ਾਦਾ ਪਾਣੀ ਵੀ ਛਕਣਾ ਹੁੰਦਾ, ਕੋਈ ਟਾਈਮ ਵੀ ਹੁੰਦਾ, ਵੀ ਉਹ ਉਸ ਕਰਕੇ ਰੁਕਣਾ ਮਟੀਰੀਅਲ ਵਾਧੂ ਪਿਆ, ਉਹ ਚੱਲ ਰਿਹਾ ਆਪਣਾ।
ਮਟੀਰੀਅਲ ਵਾਧੂ ਪਿਆ।
ਐਵੇਂ ਆਪਾਂ ਕਿੱਦਾਂ ਕਹੀਏ, ਹੁਣ ਅਫਸਰ ਆ ਦੇਖੋ ਸਾਡੇ ਨਾਲ ਆਲੇ ਦੁਆਲੇ ਸਾਰੇ ਬੈਠੇ ਆ, ਆਹ ਨਾਇਬ ਸਾਹਿਬ ਬੈਠੇ ਆ, ਕੋਈ ਪਟਵਾਰੀ, ਕੋਈ ਕਾਨੂੰਗੋ, ਠੀਕ ਆ, ਕੋਈ ਬਿਜਲੀ ਮਹਿਕਮੇ ਦੇ ਆ, ਠੀਕ ਆ ਨਾ, PWD ਵਾਲੇ ਬੈਠੇ ਆ ਸਾਰੇ।
ਐਸਡੀਓ,
ਸਾਰੇ ਰਾਤ ਦੇ ਦੇਖੋ ਟਾਈਮ ਕਿੰਨਾ ਹੋ ਚੁੱਕਾ, ਇਹ ਇੱਥੇ ਡਿਊਟੀ ਦੇ ਰਹੇ ਆਪਾਂ। ਠੀਕ ਹੈ।
ਸਾਰੇ ਅਫਸਰ ਡਿਊਟੀਆਂ ਦੇ ਰਹੇ ਆ।
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ?
ਦਰਬਾਰਾ ਸਿੰਘ ਬੋਲਦਾ ਜੀ, ਆਪਣੇ ਮੀਆਂਵਾਲ ਤੋਂ।
ਹਾਂਜੀ ਦਰਬਾਰਾ ਜੀ, ਕੀ ਕਹਿਣਾ ਚਾਹੁੰਦੇ ਆ ਜਿਹੜਾ ਸਤਲੁਜ ਦਾ ਬੰਨ੍ਹ ਦਾ ਆਪਣੇ ਇਸ ਟਾਈਮ ਪੁਆੜ ਪਿਆ ਆ, ਤੇ ਜੋ ਪਹਿਲਾਂ ਆਪਣੇ ਥੈਲੇ ਲਗਾਏ ਸੀ ਭਰ ਕੇ, ਤੇ ਉਹਦਾ ਹੁਣ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਰ ਜੀ, ਪਹਿਲਾਂ ਵਾਲੇ ਥੈਲੇ ਸਾਰੇ ਤਕਰੀਬਨ ਰੁੜ੍ਹ ਚੁੱਕੇ ਹੋਏ ਨੇ। ਇਹ ਹੁਣ ਤਕਰੀਬਨ 4 ਵਜੇ ਤੋਂ ਲੱਗੇ ਮੁੰਡੇ, ਉਹਨਾਂ ਨੇ ਦੁਬਾਰਾ ਫੇਰ ਲਾਏ ਹੋਏ ਨੇ। ਤਕਰੀਬਨ 10 ਫੁੱਟ ਰਹਿ ਗਿਆ ਆਪਣਾ ਬੰਨ੍ਹ ਦੇ ਨਾਲ।
ਤੇ ਕੋਸ਼ਿਸ਼ ਕੀਤੀ ਜਾਵੇ ਜਿੰਨਾ ਵੀ ਵੱਧ ਤੋਂ ਵੱਧ ਮੁੰਡੇ ਸੇਵਾਦਾਰ ਪਹੁੰਚਣ ਆ ਕੇ ਤੇ ਨਾਲ ਸੇਵਾ ਕਰਨ ਦੀ ਕਿਰਪਾਲਤਾ ਕਰਨ।
ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਦਿੱਤਾ ਜਾ ਰਿਹਾ, ਕਿਵੇਂ ਆ?
ਪ੍ਰਸ਼ਾਸਨ ਦਾ ਬਹੁਤ ਘੱਟ ਸਹਿਯੋਗ ਹੈ। ਉਹਨਾਂ ਨੂੰ ਬੇਨਤੀ ਉਹ ਵੀ ਵੱਧ ਤੋਂ ਵੱਧ ਆ ਕੇ ਸਹਿਯੋਗ ਦੇਣ ਆ ਕੇ, ਕਿਉਂਕਿ ਜਿਵੇਂ ਆਪਣੇ ਸਸਰਾਲੀ ਕਲੋਨੀ, ਉਹ ਆਪਣਾ ਇੱਥੇ ਹਾਲਾਤ ਬਣ ਜਾਣੇ ਨੇ, ਕਿਉਂਕਿ 10 ਫੁੱਟ ਰਹਿ ਗਿਆ ਬੰਨ। ਦੇਖੋ ਇੱਧਰ ਮਾਰੋ ਜੀ, ਮਰ ਜਾ ਜੀ, 10-12 ਫੁੱਟ ਦਾ ਫਾਸਲਾ ਰਹਿ ਗਿਆ ਜੀ। ਪਾਣੀ ਬਹੁਤ ਜ਼ਿਆਦਾ ਤੇਜ਼ੀ ਰਫ਼ਤਾਰ ਚੱਲ ਰਿਹਾ ਜੀ ਤੇ ਵੱਧ ਤੋਂ ਵੱਧ ਸੇਵਾਦਾਰ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਨਾ, ਇੱਥੇ ਮੌਜੂਦਾ ਬੈਠੇ ਹੋ ਤੇ ਇਸ ਟਾਈਮ ਹਾਲਾਤ ਵੀ ਕੋਈ ਜ਼ਿਆਦਾ ਵਿਗੜ ਰਹੇ ਨੇ ਕੁਛ ਅੱਜ ਬੰਨ੍ਹ ਦੇ?
ਦੇਖੋ ਜੀ, ਵਿਗੜ ਤਾਂ ਰਹੇ ਨੇ ਪਰ ਨਾਲ ਦੀ ਨਾਲ ਕੰਟਰੋਲ ਵੀ ਕਰ ਰਹੇ ਨੇ ਸਾਰੇ ਮਹਿਕਮੇ, ਸਰਪੰਚ ਸਾਹਿਬ, ਸਾਰੇ ਪਿੰਡ ਦੇ ਪ੍ਰਸ਼ਾਸਨ ਸਾਰਾ ਲੱਗਿਆ ਹੋਇਆ ਕੰਟਰੋਲ ਕਰਨ ਦੇ ਵਿੱਚ, ਤੇ ਜਿੱਥੋਂ ਤੱਕ ਦੇਖ ਰਹੇ ਹਾਂ ਨਾਲ ਦੀ ਨਾਲ ਉਹਦੇ ਤੇ ਕਾਬੂ ਪਾ ਰਹੇ ਨੇ ਬੰਦੇ। ਤੇ ਬਾਕੀ ਸਾਡੇ ਵੱਲੋਂ, ਸਾਡੀਆਂ ਸੇਵਾਵਾਂ ਵੱਲੋਂ ਕੋਈ ਇਹਨਾਂ ਦੇ ਨਾਲ ਪੂਰਾ ਸਾਥ ਦਿੱਤਾ ਜਾ ਰਿਹਾ ਸਾਰੇ ਮਹਿਕਮੇ ਵੱਲੋਂ।
ਨਹੀਂ, ਜਿਹੜੇ ਅੱਜ ਬੋਰੇ ਲਗਾਏ ਗਏ ਸੀਗੇ ਤੇ ਉਹ ਵੀ ਮਤਲਬ ਕਿ ਵਿੱਚ ਰੁੜ ਗਏ ਨੇ ਤੇ
ਦੇਖੋ ਜੀ, ਉਹ ਪਾਣੀ ਦਾ ਧੱਕਾ ਜੀ, ਦੇਖੋ ਕੁਦਰਤ ਆ, ਉਹਨੂੰ ਆਪ ਨੂੰ ਰੋਕ ਤਾਂ ਸਕਦੇ ਨਹੀਂ, ਘਟਾ ਸਕਦੇ ਆ, ਕੰਟਰੋਲ 'ਚ ਕਰਨ ਦੀ ਕੋਸ਼ਿਸ਼ ਕਰ ਸਕਦੇ ਆ, ਤੇ ਉਹ ਸਾਰੇ ਲੱਗੇ ਹੋਏ ਆ।
ਜਿਹੜੇ ਪ੍ਰਸ਼ਾਸਨ ਨੂੰ ਦੇਖਿਆ ਸੀ ਕਿ ਇਹਨਾਂ ਕੋਲ ਕ੍ਰੇਟ ਵੀ ਇਸ ਟਾਈਮ ਘੱਟ ਬਣੇ ਹੋਏ ਨੇ।
ਉਹਦੇ ਬਾਰੇ ਸਰ ਮੈਨੂੰ ਦੇਖੋ ਕਿਸੇ ਦੇ ਮਹਿਕਮੇ ਬਾਰੇ ਕੁਝ ਨਹੀਂ ਪਤਾ, ਤੇ ਆਪਣੇ ਮੈਂ ਕਿਸੇ ਬਾਰੇ ਕੁਝ ਕਹਿ ਵੀ ਨਹੀਂ ਸਕਦਾ ਹੈਗਾ। ਮੇਰੇ ਹਿਸਾਬ ਨਾਲ ਤਾਂ ਸਮਾਨ ਦੀ, ਪੱਥਰਾਂ ਦੀ ਕੋਈ ਇੱਥੇ ਘਾਟ ਨਹੀਂ ਹੈਗੀ ਜੇ ਤੱਕ ਮੈਨੂੰ ਦੇਖਣ ਨੂੰ ਲੱਗ ਰਿਹਾ।
ਨਹੀਂ, ਨਾ ਕੋਈ ਜੇਸੀਬੀ ਆਪਣੀ ਹੈ, ਨਾ ਕੋਈ ਮਤਲਬ ਜੇਸੀਬੀ ਪਿੰਡਾਂ ਵਾਲੇ ਚਲਾ ਰਹੇ ਨੇ, ਜੋ ਕਿ ਜੇਸੀਬੀ ਲੱਗੀ ਗਈ ਹੈ, ਨਾ ਕੋਈ ਟਰਾਲੀ ਹੈ ਨੇ ਆਪਣੇ ਕੋਈ, ਨਾ ਕੁਝ ਹੋਰ ਪ੍ਰਸ਼ਾਸਨ ਦਾ ਕੋਈ ਮਿੱਟੀ ਪਹੁੰਚਾਉਂਦੇ ਵਾਸਤੇ।
ਹਾਂਜੀ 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 ਜੇਸੀਬੀ ਤਾਂ ਤਿੰਨ ਚਾਰ ਫਿਰਦੀਆਂ ਤੇ ਲੱਗੀਆਂ ਹੋਈਆਂ ਸੀਗੀਆਂ, ਸਾਰੇ ਫਿਰ ਕੰਮ ਲੱਗ ਰਹੇ ਸੀ।
ਤੇ ਨਹੀਂ, ਉਹਨਾਂ ਦੀ ਆਪਣੀ ਥੋੜ੍ਹੀ ਆ, ਕਿਸੇ ਮਤਲਬ ਕਿ ਪਿੰਡਾਂ ਵਾਲਿਆਂ ਨੇ ਲਾਈ ਹੋਈ ਆ।
ਪਤਾ ਨਹੀਂ ਹੁਣ ਮੈਂ ਤਾਂ ਇਹਦੇ ਬਾਰੇ ਮੈਨੂੰ ਤਾਂ ਕੁਝ ਨਹੀਂ ਪਤਾ ਜੀ, ਕਿਉਂਕਿ ਜੇਸੀਬੀ ਕਿਹਦੀ ਆ ਕਿਹਦੀ ਨਹੀਂ ਮੈਨੂੰ ਕੀ ਪਤਾ ਜੀ। ਮੈਂ ਤਾਂ PWD electrical wing ਤੋਂ ਆ, ਜਿੱਥੇ ਕਿਤੇ ਲਾਈਟਿੰਗ ਦੀ ਲੋੜ ਆ, ਲਾਈਟਿੰਗ ਦਾ ਪ੍ਰਬੰਧ, ਜਨਰੇਟਰ ਦਾ ਪ੍ਰਬੰਧ, ਬਿਜਲੀ ਬੋਰਡ ਨਾਲ ਕੋਆਰਡੀਨੇਸ਼ਨ ਕਰਕੇ ਉਹਨਾਂ ਦੀ ਸਪਲਾਈ ਚਾਲੂ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਕੀ ਕਿਸੇ ਮਹਿਕਮੇ ਬਾਰੇ ਮੈਨੂੰ ਕੁਝ ਨਹੀਂ ਪਤਾ।
ਸਿੰਘ ਆ ਜੀ।
ਹਾਂ, ਬਲਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਸਤਲੁਜ ਬੰਨ੍ਹ ਤੇ ਤੁਸੀਂ ਇਸ ਟਾਈਮ ਮੱਤੇਵਾੜਾ ਬੰਨ੍ਹ ਤੇ ਖੜੇ ਨੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਰ, ਤੁਸੀਂ ਆਪ ਦੇਖ ਲਓ, ਲਾਈਟ ਮਾਰ ਲਓ ਉੱਧਰ, ਕੋਈ ਲੇਬਰ ਵਾਲਾ ਨਹੀਂ ਹੈਗਾ, ਕੁਛ ਨਹੀਂ ਹੈਗਾ। ਅਸੀਂ ਇਹਨਾਂ ਕਿਹਾ ਵੀ ਜਾਲ ਮੰਗਾ ਦਿਓ, ਮੁੰਡੇ ਸੇਵਾਦਾਰ ਖੜੇ ਵੀ ਜਾਲ 'ਚ ਕਰੇਟ ਪਾ ਕੇ ਛੱਡ ਦਿੰਦੇ ਅਸੀਂ। ਇੱਕ ਵੀ ਕਰੇਟ ਹੈ ਨਹੀਂ ਗਾ ਇੱਥੇ। ਹੁਣ ਕਹਿੰਦੇ ਦਰਖਤ ਵੱਢ ਕੇ ਲਿਆਉਂਦੇ ਅਸੀਂ, ਕੋਈ ਸਾਧਨ ਹੈ ਨਹੀਂ, ਕੋਈ ਟਰੈਕਟਰ ਨਹੀਂ, ਕੋਈ ਟਰਾਲੀ ਨਹੀਂ ਹੈਗੀ ਇਹਨਾਂ ਦੀ।
ਅੱਛਾ, ਨਹੀਂ, ਜੋ ਟਰਾਲੀ ਵਗੈਰਾ ਸੀਗੀਆਂ ਨੇ ਤੇ ਉਹਨਾਂ 'ਚ ਤੇਲ ਵੀ ਪਵਾਇਆ ਗਿਆ ਸੀਗਾ ਆਪਣੇ ਭਾਈਆਂ, ਆਪਣੇ ਕਿਸਾਨ ਯੂਨੀਅਨ ਚੜੂਨੀ ਵੱਲੋਂ।
ਜਿਹੜਾ ਠੇਕੇਦਾਰ। ਨਹੀਂ ਨਹੀਂ ਸਰ, ਉਹ ਇੱਧਰ ਨਹੀਂ ਸੀਗਾ, ਉਹ ਤੇਲ ਪਾਇਆ ਸੀ ਜਿਹੜਾ ਤੇ ਉਹ ਦੂਸਰਾ ਪਰ ਰੋਡ ਬਣਦਾ ਸਾਈਡ ਤੇ, ਉੱਧਰੋਂ ਪਾਇਆ ਗਿਆ ਸੀ।
ਤੇ ਉਹਨੀ ਜੋ ਟਰਾਲੀ ਵਗੈਰਾ ਹੈਗੀ ਇਹਨਾਂ ਦੀ, ਉਹ ਟਰਾਲੀ ਕਿੱਥੇ ਨੇ ਇਸ ਟਾਈਮ ਇਹਨਾਂ ਦੀ?
ਕਿਹੜੀਆਂ? ਜਿਹੜੀ ਇਹਨੇ ਕਿਸਾਨਾਂ ਨੂੰ ਤੇਲ ਪਾਇਆ ਗਿਆ ਸੀ।
ਨਹੀਂ ਨਹੀਂ, ਜਿਹੜੀ ਇਹਨਾਂ ਦੀ ਆਪਣੇ
ਠੇਕੇਦਾਰ ਸਾਹਿਬ ਦੀ
ਡੇਅਰੀ ਵਿਭਾਗ ਦੀ ਆ ਜੋ ਟਰਾਲੀ ਨੇ, ਉਹ ਕਿੱਥੇ ਨੇ ਇਸ ਟਾਈਮ? ਉਹ ਤੋਂ
ਇਸ ਟਾਈਮ ਸਰ ਕੁਛ ਨਹੀਂ ਹੈਗਾ ਇੱਥੇ, ਕੋਈ ਨਹੀਂ ਹੈਗਾ।
ਜਿਹੜੀ ਜੇਸੀਬੀ ਚੱਲ ਰਹੀ ਹੈ ਕੌਣ ਆ ਇਹ, ਕਿੱਥੇ ਦੀ ਆਪਣੇ ਇਹਨਾਂ ਦੀ ਹੈ, ਕਿਵੇਂ ਆ?
ਇਹ ਸਰ ਜੇਸੀਬੀ ਇੱਕ ਲੋਕਲ ਆਪਣੇ ਪਿੰਡ ਦੀ ਮੰਗਾਈ ਸੀ ਠੇਕੇਦਾਰ ਸਾਹਿਬ ਨੇ, ਜਿਹੜੀ ਨਾ ਜੇਸੀਬੀ, ਉਹ ਜੇਸੀਬੀ ਇਕੱਲੀ ਬੋਰੇ ਲਿਆ ਕੇ ਸਿੱਟਣੀ ਚਾਹੇ ਮੌਕੇ ਤੇ ਤੁਸੀਂ ਦੇਖ ਸਕਦੇ ਹੋ, ਲੇਬਰ ਵਾਲਾ ਬੰਦਾ ਕੋਈ ਨਹੀਂ ਹੈਗਾ ਇੱਥੇ। ਇਹ ਅਸੀਂ ਪੁੱਛਿਆ ਠੇਕੇਦਾਰ ਸਾਹਿਬ ਨੂੰ ਬੰਦੇ ਕਿੱਥੇ ਆ, ਕਹਿੰਦਾ ਰੋਟੀ ਖਾਣ ਗਏ। 200 ਬੰਦਾ ਰੋਟੀ ਖਾਣ ਚਲਾ ਗਿਆ ਇੱਕੋ ਟਾਈਮ।
ਨਹੀਂ, ਜਿਹੜੀ ਨਾਲ ਕਿ ਇਹਨਾਂ ਦੀ ਆਪਣੀ ਲੇਬਰ ਹੈ ਜਾਂ ਆਪਣੇ ਪਿੰਡਾਂ ਦੀ ਲੇਬਰ ਆ?
ਇਹਨਾਂ ਨੇ ਪਿੰਡਾਂ ਦੀ ਲੇਬਰ ਰੱਖੀ ਕੁਛ ਆਪਣੀ ਦਾ, ਮੈਨੂੰ ਇਹਨਾਂ ਦਾ ਪਤਾ ਕਿੰਨੇ ਬੰਦੇ ਆ, ਕਿੰਨੇ ਨਹੀਂ ਹੈਗੇ ਇਹਨਾਂ ਦੇ। ਜਿਹੜੇ ਮਤਲਬ ਮੌਕੇ ਤੇ ਮੌਜੂਦ ਆ, ਕੋਈ ਇਸ ਟਾਈਮ ਲੇਬਰ ਵਾਲਾ ਬੰਦਾ ਕੋਈ ਨਹੀਂ ਹੈਗਾ ਇਹਨਾਂ ਦਾ ਸਰ।
ਲੇਬਰ ਆਪਣੀ ਜਾਂ ਪਿੰਡਾਂ ਦੀ ਆ?
ਪਿੰਡਾਂ ਦੀ ਲੇਬਰ ਰੱਖੀ ਚਾਹੇ ਆਪਣੇ, ਇਸ ਟਾਈਮ ਕੋਈ ਨਹੀਂ ਹੈਗਾ ਮੌਕੇ ਤੇ। ਇਹ ਕਹਿੰਦੇ ਅਸੀਂ 200 ਬੰਦਾ ਰੱਖਿਆ ਰਾਤ ਨੂੰ, 20 ਬੰਦੇ ਰੱਖੇ, 50 ਬੰਦੇ ਰੱਖੇ, ਇਸ ਟਾਈਮ ਮੌਕੇ ਤੇ ਕੋਈ ਨਹੀਂ ਹੈਗਾ ਸਰ। ਇੱਥੇ ਉਹੀ ਹਾਲ ਹੋਣਾ ਜੋ ਕਲੋਨੀ ਹੋਇਆ।
ਹਾਂਜੀ ਭਾਈ, ਤੁਸੀਂ ਆਪਣੀ ਜਿਹੜੀ ਜੇਸੀਬੀ ਲਈ ਫਿਰਦੇ ਆ, ਤੁਹਾਡੀ ਆਪਣੀ ਆਪਣੇ ਮਤਲਬ ਕਿ ਠੇਕੇ ਦਾ ਥਰੂ ਆ ਜਾਂ ਕਿਵੇਂ, ਕਿਉਂਕਿ ਆਪਣੇ ਸੇਵਾ ਤੇ?
ਸਾਡੇ ਢਾਹ ਲੱਗਣ ਕਰਕੇ ਅਸੀਂ ਆਪਦੇ ਥਰੂ ਲੈ ਕੇ ਆਏ ਹੋਏ ਆ ਜੀ ਸੇਵਾ ਵਾਸਤੇ।
ਅੱਛਾ ਜੀ, ਸੇਵਾ ਤੁਸੀਂ ਟਰਾਲੀ ਆਪਣੇ ਲੈ ਕੇ ਆਏ ਨੇ ਤੇ
ਕੰਮ ਚੜ ਨਾ ਪਾ ਯਾਰ, ਸਾਈਡ ਤੇ ਕਰਦੇ ਤੇ ਰਾਤ ਦੀ ਢਾਹ ਲੱਗੀ ਜਾਂਦੀ ਯਾਰ, ਤੂੰ ਜੇਸੀਬੀ ਰੋਕ ਕੇ ਉਹ ਕਰੀ ਜਾਂਦਾ। ਸਾਈਡ ਤੇ ਹੋ ਕੇ ਲੈ ਲਾ ਬਾਈਟ।
ਕੀ ਮਤਲਬ ਕਿ ਇਹਨਾਂ ਕੋਲ ਕੀ ਹੈ? ਇਹਨਾਂ ਕੋਲ ਕੋਈ ਹੈਗਾ ਕੋਈ ਇਹਨਾਂ ਕੋਲ?
ਕੀ ਇਹਨਾਂ ਕੋਲ?
ਹਾਂਜੀ ਸਰ, ਤੁਹਾਡੀ ਜੇਸੀਬੀ ਕਿੱਥੇ ਹੈ ਜੀ? ਇਹ ਤੁਹਾਡੇ ਕੋਲ ਜੇਸੀਬੀ ਲਗਾਈ ਗਈ ਹੈ, ਉਹ ਕਿੱਥੇ ਆ?
ਉਹ ਯਾਰ ਸਭ ਆ ਰਹੀਆਂ, ਜੇਸੀਬੀ ਆ ਰਹੀਆਂ ਸਾਈਡ ਤੇ ਕੰਮ ਤੇ ਡਿੱਕਾ ਨਾ ਕਰ,
ਨਾਲ ਹੁਣ ਲੇਬਰ ਇਸ ਟਾਈਮ ਤੇ ਨਹੀਂ, ਕੰਮ ਇਹ ਡਿੱਕਾ ਨਹੀਂ ਸੀ ਦਿੰਦੇ।
ਡਰਿੰਕ ਤੇ ਹੀ ਕੀਤੀ ਹੋਈ ਆ।
ਢੇਰੀ ਸਾਹਿਬ, ਤੁਸੀਂ ਪਹੁੰਚਿਆ ਭਾਰਤੀ ਕਿਸਾਨ ਯੂਨੀਅਨ ਚੜੂਨੀ ਤੋਂ ਤੇ ਇੱਥੇ ਪਹੁੰਚੇ ਮੌਜੂਦਾ, ਤੇ ਕੀ ਕਹਿਣਾ ਚਾਹੁੰਦੇ ਹੋ ਹਾਲਾਤ ਬੰਨ੍ਹ ਦੇ ਦੇਖ ਕੇ?
ਦੇਖੋ ਜੀ ਹਾਲਾਤ, ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ। ਅਸੀਂ ਸਵੇਰ ਦੀ ਡਿਊਟੀ ਨਿਭਾ ਰਹੇ ਹਾਂ ਜੀ ਇੱਥੇ, ਤੇ ਸਵੇਰੇ ਹਾਲਾਤ ਥੋੜ੍ਹੇ ਵਧੀਆ ਸੀ। ਹੁਣ ਇਸ ਟਾਈਮ ਹਾਲਾਤ ਜਿਹੜੇ ਨੇ ਬਹੁਤ ਗੰਭੀਰ ਹੋ ਚੁੱਕੇ ਨੇ। ਕਈ ਵਾਰੀ ਇਹ ਹੁਣ ਜੇ ਇਹਦਾ ਮਤਲਬ ਆਪਾਂ ਜਿੱਥੇ ਅਸੀਂ ਖੜ੍ਹੇ ਹਾਂ ਨਾ ਜੀ, ਇਹ ਪਾਣੀ ਥੱਲਿਓਂ ਮਾਰ ਕਰਦਾ, ਮਤਲਬ ਘੱਟ ਤੋਂ ਘੱਟ 35-40 ਫੁੱਟ ਤੋਂ। ਇਹ ਜਦੋਂ ਡਿੱਗਣ ਲੱਗਿਆ ਪਤਾ ਲੱਗਦਾ ਵੀ ਕਦੋਂ ਕੌਣ ਵਿੱਚ ਜਾਣਾ। ਅੱਜ ਇਹ ਪੋਜੀਸ਼ਨ ਜਿਹੜੀ ਪਹਿਲਾਂ ਉੱਥੇ ਸਸਰਾਲੀ ਸੀ, ਉਹਦੇ ਨਾਲੋਂ ਜ਼ਿਆਦਾ ਅੱਜ ਇੱਥੇ ਬਹੁਤ ਜ਼ਿਆਦਾ ਹੋ ਚੁੱਕੀ ਹੈ, ਜਿਹਦਾ ਨਾ ਵਿਸ਼ਾ ਬਣ ਗਿਆ ਵੀ ਬੜਾ ਮੁਸ਼ਕਲ ਹੋ ਸਕਦਾ ਜੀ। ਅਸੀਂ ਇਹ ਅਪੀਲ ਕਰਨੇ ਆ ਵੀ ਆਲੇ ਦੁਆਲੇ ਪਿੰਡਾਂ ਨੂੰ ਭਾਈ ਹੁਣ ਸੁਚੇਤ ਜ਼ਰੂਰੀ ਹੈ। ਅਸੀਂ ਪਹਿਲਾਂ ਅਪੀਲ ਕੀਤੀ ਸੀ ਵੀ ਯਾਰ ਤੁਸੀਂ ਡਰੋ ਨਾ, ਪਰ ਅੱਜ ਇਸ ਹਾਲਾਤ ਨੂੰ ਦੇਖ ਕੇ ਕਹਿ ਰਹੇ ਹਾਂ ਵੀ ਅੱਜ ਡਰ ਵਾਲਾ ਵਾਕਈ ਬਣ ਚੁੱਕਿਆ ਕਿ ਇਸ ਪਾਣੀ ਨੇ ਜਿੰਨਾ ਵੀ ਬੰਨ ਤੋੜਨਾ, ਇਹ ਹੋ ਸਕਦਾ 5-10 ਮਿੰਟ, ਘੰਟੇ 2 ਘੰਟਿਆਂ ਬਾਅਦ ਪਾਣੀ ਬਾਹਰ ਨਿਕਲਦੀ ਪੋਜੀਸ਼ਨ ਬਣ ਸਕਦੀ ਹੈ, ਬਣੇਗੀ। ਪਾਣੀ ਦਾ ਵਹਾਅ ਤਕੜਾ ਹੈ ਕਿ ਉੱਥੇ ਜਦੋਂ ਇਹ ਚੱਕਰੀ ਪੈਂਦੀ ਹੈ ਜੀ ਘੁੰਮ ਕੇ, ਚੱਕਰੀ ਦਾ ਨਹੀਂ ਪਤਾ ਕਿਸੇ ਨੂੰ ਚੱਕਰੀ ਦਾ ਕੀ ਹੁੰਦਾ ਵੀ ਚੱਕੀ ਪੈਂਦੀ ਹੁੰਦੀ। ਜਦੋਂ ਚੱਕੀ ਪੈਂਦੀ ਹੈ ਨਾ, ਥੱਲੇ ਤਾਂ ਬਹੁਤ ਲੰਬੀ ਡੂੰਘੀ ਹੁੰਦੀ ਹੈ ਕਿ ਅਸੀਂ ਦਰਿਆਵਾਂ 'ਤੇ ਜੰਮ ਪਾਣਾ, ਅਸੀਂ ਇੱਥੇ ਰਹੇ ਹਾਂ, ਸਾਨੂੰ ਪਤਾ ਇਸ ਕਰਕੇ। ਤੇ ਜਿੱਥੇ ਚੱਕੀ ਪੈਂਦੀ ਹੈ ਉਹ ਵਾਕਿਆ ਨੁਕਸਾਨ ਹੁੰਦਾ ਹੈ। ਇਸ ਕਰਕੇ ਅਸੀਂ ਇਸ ਤਰ੍ਹਾਂ ਦੀ ਅਪੀਲ ਕਰਨਾ ਵੀ ਬ੍ਰਦਰ ਤੁਸੀਂ ਜਿੰਨੇ ਵੀ ਹੋ ਭਾਈ, ਸਵੇਰੇ ਤੜਕੇ ਉੱਠ ਕੇ ਜਾਂ ਰਾਤ ਨੂੰ ਜਿੱਥੇ ਵੀ ਇਹ ਨਾ ਸੋਚਣ, ਸੌਣ ਦੀ ਨਾ ਸੋਚੋ, ਰਾਤ ਨੂੰ ਹਿੰਮਤ ਕਰੋ ਵੀ ਇੱਥੇ ਕੋਈ ਨਾ ਕੋਈ ਆਪਾਂ ਹੱਲ ਕਰ ਸਕੀਏ, ਹੋ ਸਕੇ। ਤੇ ਜੇ ਆਪਾਂ ਇਹ ਕਰਾਂਗੇ ਤਾਂ ਆਪਣਾ ਹੋਵੇਗਾ, ਜੇ ਨਹੀਂ ਤਾਂ ਭਾਈ ਇਹਦਾ ਸਾਡਾ ਵਿਸ਼ਾ ਬਣ ਚੁੱਕਿਆ ਵੀ ਇੱਥੋਂ ਲੈ ਕੇ ਕਾਸਾਬਾਦ ਤੱਕ ਜਿੰਨੇ ਬੰਨ੍ਹ ਨੇ, ਇਹਦਾ ਮਤਲਬ ਇਹ ਸਫਾਈ ਹੋ ਸਕਦੇ ਨੇ, ਬੰਨ ਖਤਮ ਹੋ ਜਾਣੇ ਨੇ, ਪਿੰਡ ਤੇ ਦਰਿਆ ਇੱਕ ਹੋ ਜਾਣਾ।
ਅਗਰ ਬੰਨ੍ਹ ਟੁੱਟਦਾ ਤਾਂ ਕਿੰਨੇ ਪਿੰਡਾਂ ਨੂੰ ਤੇ ਕਿੰਨੇ ਸ਼ਹਿਰਾਂ ਨੂੰ ਖਤਰਾ ਆ?
ਦੇਖੋ ਜੀ, ਜਿੰਨਾ ਵੀ ਪੂਰਾ ਲੁਧਿਆਣਾ ਨਾ, ਇਸ ਨੂੰ ਸਾਰੇ ਬੁੱਢੇ ਨਾਲੇ ਨੂੰ, ਛੋਟੇ ਮੋਟੇ ਨਾਲਿਆਂ ਨੂੰ, ਜਿੰਨੇ ਵੀ ਨੇ, ਸਭ ਨੂੰ ਇਹਦਾ ਪੂਰਾ ਨੁਕਸਾਨ ਹੈ।
ਇਹ ਨਹੀਂ ਗੱਲ ਵੀ ਆਪਾਂ ਕਹਿ ਸਕਦੇ ਵੀ ਇੱਥੇ ਹੋ ਸਕਦਾ ਕਿ ਜਿੰਨੀ ਨੀਵੀਂ ਜਗ੍ਹਾ, ਹਰੇਕ ਨੀਵੀਂ ਜਗ੍ਹਾ 'ਤੇ ਪਾਣੀ ਨੇ ਜਾਣਾ ਹੈ, ਪਾਣੀ ਨੁਕਸਾਨ ਕਰੇਗਾ, ਚਾਹੇ ਘੱਟ ਕਰੇ ਵੱਧ ਕਰੇ, ਕਰੇਗਾ ਜ਼ਰੂਰ।
ਸਾਰੇ ਘੱਟ ਤੋਂ ਘੱਟ 40-50।
ਇਸ ਕਰਕੇ ਅਪੀਲ ਕਰਨੇ ਸਭ ਨੂੰ ਵੀ ਬਹੁਤ ਬਹੁਤ ਵੱਡਾ ਧਿਆਨ ਦਿਓ ਜੀ। ਆ ਮੇਰੇ ਜੇਸੀਬੀ ਜੀ ਆ ਵੀਰ ਆ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।